ਜੇਕਰ ਤੁਹਾਡੇ ਬੱਚੇ ਵੀ ਸਕੂਲ ਦੀ ਬੱਸ 'ਚ ਸਕੂਲ ਜਾਂਦੇ ਨੇ ਤਾਂ ਸਾਡੀ ਅਗਲੀ ਰਿਪੋਰਟ ਤੁਹਾਨੂੰ ਗੌਰ ਨਾਲ ਵੇਖਣੀ ਚਾਹੀਦੀ ਹੈ, ਕਿਉਂਕਿ ਇੱਕ ਅਜਿਹਾ ਮਾਮਲਾ, ਕੁਝ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜੋ ਸਾਡੇ ਸਾਰਿਆਂ ਦੀਆਂ ਚਿੰਤਾਵਾਂ ਨੂੰ ਵਧਾ ਦੇਣ ਵਾਲੀਆਂ ਨੇ। ਲਓ ਵੇਖੋ, ਸਾਹਮਣੇ ਆਈ ਡਰਾਈਵਰ ਦੀ ਵੱਡੀ ਲਾਪਰਵਾਹੀ, ਬੱਚਿਆਂ ਦੀ ਬਹਾਦਰੀ, ਬੱਚਿਆਂ ਦੀ ਹਿੰਮਤ ਨੇ ਜਾਨ ਬਚਾਈ। ਕੀ ਸਕੂਲ ਪ੍ਰਸ਼ ਜੀ ਹਾਂ, ਇਹ ਹੈਰਾਨ ਕਰਦਾ ਮਾਮਲਾ ਗੁਰਾਇਆ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇੱਕ ਨਿੱਜੀ ਸਕੂਲ ਦੇ ਨਸ਼ੇੜੀ ਬੱਸ ਡਰਾਈਵਰ ਨੇ ਬੱਸ 'ਚ ਸਫ਼ਰ ਕਰ ਰਹੇ ਬੱਚਿਆਂ ਦੀ ਜਾਨ ਨੂੰ ਖਤਰੇ 'ਚ ਪਾ ਦਿੱਤਾ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੇ ਨਾਲ ਭਰੀ ਬੱਸ ਚਲਾ ਰਿਹਾ ਇਹ ਡਰਾਈਵਰ ਨਸ਼ੇ 'ਚ ਸੀ। ਇਸ ਹੱਦ ਤੱਕ ਨਸ਼ੇ 'ਚ ਚੂਰ ਸੀ ਕਿ ਇਸ ਨੇ ਬੱਸ ਤੋਂ ਕਾਬੂ ਖੋ ਦਿੱਤਾ ਅਤੇ ਜਦੋਂ ਡਰਾਈਵਰ ਬੱਸ ਨੂੰ ਕਾਬੂ ਨਾ ਕਰ ਸਕਿਆ ਤਾਂ ਬੱਚਿਆਂ ਨੇ ਖੁਦ ਹੀ ਹਿੰਮਤ ਵਿਖਾ ਕੇ ਬੱਸ ਦਾ ਸਟੀਅਰਿੰਗ ਫੜ ਲਿਆ, ਕਿਸੇ ਤਰ੍ਹਾਂ ਬੱਸ ਤੇ ਕਾਬੂ ਪਾਇਆ ਤੇ ਸਭ ਦੀ ਜਾਨ ਬਚਾਈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਹ ਤਸਵੀਰਾਂ ਬੱਸ ਦੇ ਡਰਾਈਵਰ ਦੀ ਇਹ ਹਾਲਤ ਆਪ ਬਿਆਨ ਕਰ ਰਹੀ ਹੈ ਕਿ ਇਹ ਲਾਹਣਤੀ ਕਿੰਨੇ ਨਸ਼ੇ 'ਚ ਸੀ। ਜੀ ਹਾਂ, ਗਣੀਮਤ ਇਹ ਰਹੀ ਕਿ ਕਿਸੇ ਤਰੀਕੇ ਦਾ ਕੋਈ ਹਾਦਸਾ ਨਹੀਂ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੀ ਰੋਣ ਦੀ ਆਵਾਜ਼ ਸੁਣ ਪਿੰਡ ਵਾਸੀ ਵੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਬੱਚਿਆਂ ਨੂੰ ਸਹੀ ਸਲਾਮਤ ਬੱਸ 'ਚੋਂ ਬਾਹਰ ਕੱਢਿਆ ਗਿਆ ਅਤੇ ਪੁਲਿਸ ਨੂੰ ਬੁਲਾ ਕੇ ਬੱਸ ਦੀ ਡਰਾਈਵਰ ਦੀ ਸੀਟ ਤੇ ਲੱਤਾਂ ਫੈਲਾ ਕੇ ਸੁੱਤੇ ਪਏ ਇਸ ਨਸ਼ੇੜੀ ਡਰਾਈਵਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ।
ਹਾਂਜੀ, ਇਹ ਸੂਚਨਾ ਮਿਲੀ ਸੀਗੀ ਸਾਨੂੰ ਸਵੇਰੇ ਤੇ ਜਿਹੜਾ ਆ ਸਾਡਾ ਏਐਸਆਈ ਵਿਜੇ ਕੁਮਾਰ ਆ, ਉਹ ਮੌਕੇ ਤੇ ਪੁੱਜੇ ਸੀ। ਉਹਨਾਂ ਨੇ ਜਿਹੜਾ ਆ ਡਰਾਈਵਰ ਨੂੰ ਡਰਾਈਵਰ ਦਾ ਮੈਡੀਕਲ ਕਰਾਇਆ ਆ, ਮੁਲਾਜ਼ਾ ਕਰਾ ਲਿਆ ਆ। ਜਿਹੜੀ ਬੱਸ ਆ ਉਹ ਅਸੀਂ ਜਿਹੜੀ ਬਾਉਂਡ ਕੀਤੀ ਆ। ਅਗਲੀ ਫਰਦ ਜਿਹੜੀ ਆ ਉਹ ਅਮ, ਕਾਰਵਾਈ ਕੀਤੀ ਜਾ ਰਹੀ ਹੈ। ਸਵੇਰੇ ਜਿਹੜਾ ਉਹ ਡਰਾਈਵਰ ਨੂੰ ਜੋ ਚਲਾਨ ਜਿਹੜਾ ਉਹਦਾ ਕੋਰਟ 'ਚ ਪੇਸ਼ ਕਰਾਂਗੇ।
ਬੱਚਿਆਂ ਦੇ ਸੁਰੱਖਿਅਤ ਹੋਣ ਦੀ ਸੂਚਨਾ ਮਿਲਦੇ ਹੀ ਇਹਨਾਂ ਦੇ ਮਾਪਿਆਂ ਨੂੰ ਵੀ ਸੁੱਖ ਦਾ ਸਾਹ ਆਇਆ ਅਤੇ ਬੱਚਿਆਂ ਨੂੰ ਇੱਕ ਦੂਜੀ ਸਕੂਲੀ ਬੱਸ ਦੇ ਵਿੱਚ ਸਕੂਲ ਭੇਜ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਸਮੇਂ ਜਦੋਂ ਇਹ ਡਰਾਈਵਰ ਬੱਚਿਆਂ ਨੂੰ ਲੈਣ ਆਇਆ ਤਾਂ ਇਸ ਦੀ ਹਾਲਤ ਠੀਕ ਨਹੀਂ ਸੀ। ਸੰਘਣੀ ਧੁੰਦ ਦੇ ਬਾਵਜੂਦ ਉਹ ਤੇਜ਼ ਰਫ਼ਤਾਰ ਦੇ ਨਾਲ ਬੱਸ ਚਲਾ ਰਿਹਾ ਸੀ ਅਤੇ ਆਖਿਰਕਾਰ ਬੱਸ ਉਸ ਦੇ ਕਾਬੂ ਤੋਂ ਬਾਹਰ ਹੋ ਗਈ, ਜਿਸ ਤੋਂ ਬਾਅਦ ਬੱਸ 'ਚ ਮੌਜੂਦ ਵੱਡੀਆਂ ਕਲਾਸਾਂ ਦੇ ਕੁਝ ਵਿਦਿਆਰਥੀਆਂ ਨੇ ਹਿੰਮਤ ਵਿਖਾਈ ਅਤੇ ਅੱਗੇ ਆ ਕੇ ਬੱਸ ਨੂੰ ਕਾਬੂ ਕਰ ਲਿਆ। ਉੱਥੇ ਹੀ ਬੱਸ ਡਰਾਈਵਰ ਦੀ ਇਸ ਇੰਨੀ ਵੱਡੀ ਲਾਪਰਵਾਹੀ ਤੇ ਜਦੋਂ ਸਕੂਲ ਦੀ ਪ੍ਰਿੰਸੀਪਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਵੀ ਮੰਨਦੇ ਨਜ਼ਰ ਆਏ ਕਿ ਹਾਂ, ਡਰਾਈਵਰ ਨਸ਼ੇ ਦੀ ਹਾਲਤ 'ਚ ਸੀ।
ਵੀਰ ਜੀ, ਇਹ ਹਾਦਸਾ ਇੱਦਾਂ ਕਿ ਬੱਸ ਡਰਾਈਵਰ ਜਿਹੜਾ ਸੀਗਾ, ਉਹ ਸਵੇਰੇ ਜਦੋਂ ਆਪਣੇ ਘਰ ਤੋਂ ਚੱਲਿਆ, ਉਸ ਵੇਲੇ ਬਿਲਕੁਲ ਠੀਕ ਠਾਕ ਸੀ। ਉਹਨ ਕੋਈ ਵਾਈਨ ਵਗੈਰਾ ਨਹੀਂ ਸੀ ਲਈ ਹੋਈ। ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਉਹਨਾਂ ਨਸ਼ੇ ਵਗੈਰਾ ਦੀਆਂ ਕੋਈ ਟੈਬਲੇਟ ਵਗੈਰਾ ਲਈਆਂ ਹੋਈਆਂ ਸੀ। ਔਰ ਇੱਕ ਸਪੋਟ ਤੋਂ ਜਦੋਂ ਉਹਨੇ ਬੱਚੇ ਚੁੱਕ ਲਏ ਨੇ, ਅਗਲੀ ਸਾਈਡ 'ਤੇ ਜਦੋਂ ਬੱਚੇ ਜਾ ਰਹੇ ਸੀਗੇ ਤਾਂ ਥੋੜ੍ਹੀ ਡਰਾਈਵਰ ਜਿਹੜਾ ਸੀ ਉਹਦੇ ਵਿੱਚ ਚੇਂਜਸ ਜਿਹੜੀਆਂ ਉਹ ਆ ਗਈਆਂ, ਜੋ ਕਿ ਬੱਚਿਆਂ ਨੇ ਫੀਲ ਕੀਤੀਆਂ। ਅਤੇ ਫਿਰ ਉਸ ਡਰਾਈਵਰ ਦਾ ਅੱਛਾ ਪਾਰਟ ਇਹ ਰਿਹਾ ਕਿ ਡਰਾਈਵਰ ਨੇ ਬੱਸ ਉੱਥੇ ਰੋਕ ਦਿੱਤੀ। ਉਸ ਤੋਂ ਬਾਅਦ ਉਹ ਅਨਕੋਂਸ਼ੀਅਸ ਹੋ ਗਿਆ।
ਉਸ ਤੋਂ ਬਾਅਦ ਫਿਰ ਆਟੋ ਪਿੱਛੋਂ ਆ ਰਿਹਾ ਸੀਗਾ, ਉਸ ਆਟੋ ਵਾਲੇ ਨੇ ਬੱਸ ਜਿਹੜੀ ਸਾਈਡ 'ਤੇ ਲਗਾ ਕੇ ਬੱਚਿਆਂ ਦੇ ਪੇਰੈਂਟਸ ਨੂੰ ਇਨਫੋਰਮ ਕੀਤਾ। ਬੱਚਿਆਂ ਦੇ ਪੇਰੈਂਟਸ ਉਸ ਵੇਲੇ ਆਏ, ਉਹਨਾਂ ਨੇ ਇਨਫੋਰਮ ਕੀਤਾ ਮੈਨੂੰ, ਤਾਂ ਮੈਂ ਔਨ the spot ਦੇ ਉੱਤੇ ਟਰਾਂਸਪੋਰਟ ਜਿਹੜੇ ਡਿਪਾਰਟਮੈਂਟ ਦੇ ਹੈੱਡ ਸੀਗੇ ਅਕਾਲ ਅਕੈਡਮੀ ਦੇ, ਉਹ ਪਹੁੰਚੇ, ਨਾਲ ਉਹਨਾਂ ਦੇ ਮੈਂ ਆਪ ਖੁਦ ਗਈ। ਅਸੀਂ ਮੌਕੇ 'ਤੇ ਸਾਰਾ ਕੁਝ ਦੇਖਿਆ। ਡਰਾਈਵਰ ਅਨਕੌਂਸ਼ੀਅਸ ਸੀ ਅਤੇ ਬੱਚੇ ਬਿਲਕੁਲ ਸਹੀ ਸਲਾਮਤ ਸੀ। ਕਿਸੇ ਨੂੰ ਕੋਈ ਮਤਲਬ ਇੱਦਾਂ ਦਾ ਕੋਈ ਹਾਦਸੇ ਵਾਲੀ ਗੱਲ ਨਹੀਂ ਸੀ, ਸਭ ਕੁਛ ਠੀਕ ਸੀ। ਅਤੇ ਇਸ ਇਸ ਦੀ ਮਤਲਬ ਕਿ ਇਹਦੇ ਵਿੱਚ ਸਕੂਲ ਦਾ ਦੇਖੋ, ਇੰਨਾ ਸਕੂਲ ਦਾ ਤਾਂ ਇੰਨਾ ਕਸੂਰ ਨਹੀਂ ਹੈਗਾ, ਕਿਉਂਕਿ ਜਿਹੜੀ ਬੱਸ ਸੀ ਉਹ ਕੰਟਰੈਕਟ ਬੇਸ 'ਤੇ ਸੀਗੀ। ਉਹ ਹਾਂਜੀ, ਉਹਦੇ ਵਿੱਚ ਹੈਲਪਰ ਨਹੀਂ ਸੀਗਾ ਜੀ।
ਬੱਚੇ ਕਿੰਨੇ ਸੀਗੇ ਜੀ ਉਹਦੇ ਵਿੱਚ?
ਬੱਚੇ ਉਹਦੇ ਵਿੱਚ ਚਾ ਚਾਰ ਪੰਜ ਬੱਚੇ ਸੀਗੇ।
ਤਾਂ ਜੀ ਹਾਂ, ਇੱਕ ਪਾਸੇ ਸਕੂਲ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਹਾਂ, ਬੱਸ ਦਾ ਡਰਾਈਵਰ ਨਸ਼ੇ 'ਚ ਸੀ, ਪਰ ਉਸਨੇ ਫਿਰ ਵੀ ਬੱਸ ਨੂੰ ਕਾਬੂ ਕਰ ਬੱਸ ਨੂੰ ਸਮੇਂ ਤੇ ਰੋਕ ਲਿਆ। ਪਰ ਉੱਥੇ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਬੱਚਿਆਂ ਨੇ ਖੁਦ ਹਿੰਮਤ ਵਿਖਾ ਆਪਣੀ ਅਤੇ ਇਸ ਡਰਾਈਵਰ ਦੀ ਜਾਨ ਬਚਾਈ, ਇਸ ਬੱਸ ਤੇ ਕਾਬੂ ਪਾਇਆ। ਖੈਰ, ਇਸ ਡਰਾਈਵਰ ਦੀ ਹਾਲਤ ਨੂੰ ਵੇਖ ਕੇ ਅਜਿਹਾ ਲੱਗ ਨਹੀਂ ਰਿਹਾ ਕਿ ਇਸ ਨੇ ਖੁਦ ਇਸ ਬੱਸ ਨੂੰ ਰੋਕਿਆ ਹੋਵੇ। ਪਰ ਗਨੀਮਤ ਇਹ ਰਹੀ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਹਾਦਸਾ ਨਹੀਂ ਵਾਪਰਿਆ। ਪਰ ਇੱਥੇ ਵੱਡਾ ਸਵਾਲ ਸਕੂਲ ਪ੍ਰਸ਼ਾਸਨ ਤੇ ਵੀ ਖੜਾ ਹੁੰਦਾ ਹੈ ਕਿ ਕਿਉਂ ਸਰਕਾਰੀ ਹਦਾਇਤਾਂ ਦੇ ਬਾਵਜੂਦ ਬੱਸ 'ਚ ਡਰਾਈਵਰ ਦੇ ਨਾਲ ਕੋਈ ਸਹਾਇਕ ਮੌਜੂਦ ਨਹੀਂ ਸੀ? ਕਿਉਂ ਅਜਿਹੀ ਹਾਲਤ 'ਚ ਡਰਾਈਵਰ ਨੂੰ ਬੱਸ ਚਲਾਉਣ ਦਿੱਤੀ ਗਈ ਅਤੇ ਕੀ ਇਸ ਮਾਮਲੇ 'ਚ ਹੁਣ ਸਕੂਲ ਪ੍ਰਸ਼ਾਸਨ ਦੇ ਖਿਲਾਫ ਵੀ ਕੋਈ ਕਾਰਵਾਈ ਹੋਵੇਗੀ? ਦੱਸੋ ਕਿ ਕੀ ਸਮਝੀਏ। ਗੁਰਾਇਆ ਤੋਂ ਮੁਨੀਸ਼ ਬਾਵਾ ਦੀ ਰਿਪੋਰਟ, PTC News.